ਦੇਖੋ ਜੀ, ਮੌਸਮ ਜਦੋਂ ਬਦਲਦਾ ਹੈ ਤਾਂ ਸਾਹ ਦੇ ਰੋਗੀਆਂ ਨੂੰ ਮੁਸ਼ਕਿਲ ਆਉਂਦੀ ਹੈ ਅਤੇ ਨਾਲੇ ਉਸ ਤੋਂ ਇਲਾਵਾ ਜਿਹਨਾਂ ਨੂੰ ਅਲਰਜੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਅਲਰਜੀ, ਉਹਨਾਂ ਨੂੰ ਮੁਸ਼ਕਿਲ ਆ ਸਕਦੀ ਹੈ। ਅਤੇ ਹੁਣ ਜਿਵੇਂ ਖਾਸ ਕਰਕੇ ਦੀਵਾਲੀ ਆ ਰਹੀ ਹੈ ਤਾਂ ਇਹਦੇ ਨਾਲ ਵੀ ਧੂੰਏਂ ਕਰਕੇ ਵੀ ਸਾਹ ਦੇ ਮਰੀਜ਼ਾਂ ਨੂੰ ਪ੍ਰੋਬਲਮ ਆ ਸਕਦੀ।
ਡਾਕਟਰ ਸਾਹਿਬ, ਜਿਹੜਾ ਧੂੰਆਂ ਇਹਦੇ ਵਿੱਚ ਕਿਹੜਾ ਜਿਹੜਾ ਬੈਕਟੀਰੀਆ ਕਿੰਨੇ ਦਿਨ ਸਪਰਮ ਰਹਿੰਦਾ ਤੇ ਕਿਹੜਾ ਮਤਲਬ ਜ਼ਿਆਦਾ ਜਿਹੜਾ ਖਤਰਨਾਕ ਪੈਦਾ ਹੁੰਦਾ?
ਦੇਖੋ ਜੀ, ਧੂੰਏਂ ਵਿੱਚ ਬੜੇ ਖਤਰਨਾਕ ਗੈਸਾਂ ਹੁੰਦੀਆਂ ਨੇ, ਜਿਵੇਂ ਕਿ carbon dioxide, carbon monoxide, nitrous oxide, sulphur oxide ਆਦਿ, ਹੋਰ ਵੀ ਮੀਥੇਨ, ਜਿਵੇਂ ਬਹੁਤ ਸਾਰੀਆਂ ਜਿਹੜੀ ਹਾਨੀਕਾਰਕ ਗੈਸਾਂ ਹੁੰਦੀਆਂ ਨੇ, ਜਿਹੜੀਆਂ ਸਾਡੇ ਸਰੀਰ ਵਿੱਚ ਜਾ ਕੇ ਅਤੇ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ। ਖਾਸ ਕਰਕੇ ਸਾਹ ਦੇ ਰੋਗੀਆਂ ਨੂੰ ਕਿ ਇਹ ਛਾਤੀ ਵਿੱਚ ਜਾਣਗੀਆਂ ਤਾਂ ਛਾਤੀ ਵਿੱਚ ਸੋਜ ਅਤੇ ਬਲਗਮ ਪੈਦਾ ਕਰਦੀਆਂ ਨੇ, ਜਿਸ ਨਾਲ ਸਾਹ ਦੇ ਮਰੀਜ਼ਾਂ ਨੂੰ ਸਾਹ ਲੈਣ ਵਿੱਚ ਦਿੱਕਤ ਆਉਂਦੀ।
ਡਾਕਟਰ ਸਾਹਿਬ, ਜੇ ਨਵੇਂ ਅਨਇਨਫੈਕਟਡ ਜਿਹੜੇ ਮਰੀਜ਼ ਨੇ, ਜਿਹੜੇ ਨਹੀਂ ਵੀ ਇਸ ਤੇ ਲਪੇਟ ਦੇ ਵਿੱਚ ਆ ਕੇ, ਉਹਨਾਂ ਤੇ ਵੀ ਪ੍ਰਭਾਵ ਪੈਂਦਾ?
ਬਿਲਕੁਲ ਜੀ, ਜਿਨ੍ਹਾਂ ਨੂੰ ਕੋਈ ਨੁਕਸ ਨਹੀਂ ਹੈ, ਉਹਨਾਂ ਨੂੰ ਵੀ ਜੇ ਉਹ ਲੰਬੇ ਟਾਈਮ ਤੱਕ ਧੂੰਏਂ ਦੇ ਸੰਪਰਕ ਵਿੱਚ, ਧੂੰਏਂ ਦੇ ਇਹ ਖੇਤਰਾਂ ਵਿੱਚ ਰਹਿਣਗੇ ਤਾਂ ਅੱਗੇ ਜਾ ਕੇ 5 ਸਾਲ, 10 ਸਾਲ ਬਾਅਦ ਉਹਨਾਂ ਨੂੰ ਵੀ ਸਾਹ ਦੇ ਜਿਹੜਾ ਰੋਗ ਹੈ ਹੋ ਸਕਦਾ, ਕਿਉਂਕਿ ਇਹ ਧੂੰਆਂ ਜਿਹੜਾ ਸਾਡੇ ਅੰਦਰ ਛੋਟਾ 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 ਨੁਕਸਾਨ ਕਰਕੇ ਅਤੇ ਲੰਬੇ ਸਮੇਂ 'ਤੇ ਫਿਰ ਇਹ ਗੰਭੀਰ ਬਿਮਾਰੀ ਦਾ ਰੂਪ ਧਾਰਨ ਕਰ ਸਕਦਾ।
ਡਾਕਟਰ ਸਾਹਿਬ, ਇਹ ਤਾਂ ਹੋ ਗਿਆ ਪਟਾਕਿਆਂ ਦੀ ਗੱਲਬਾਤ। ਜਿਵੇਂ ਧੂੰਏਂ ਕਈ ਕਿਸਮ ਦੇ ਵਿੱਚ ਆ ਰਹੇ, ਪਰਾਲੀਆਂ ਜਿਵੇਂ ਕਿਸੇ ਮਤਲਬ ਸ਼ਾਰਟ ਸਰਕਲ ਨਾਲ ਅੱਗ ਲੱਗ ਜਾਂਦੀ ਆ, ਉਹਦੇ ਕਿਵੇਂ ਕਣ ਜਿਹੜਾ ਕਿ ਕਿਹਨਾਂ ਮਰੀਜ਼ਾਂ ਨੂੰ ਪ੍ਰਭਾਵਿਤ ਕਰ ਸਕਦਾ ਤੇ ਕਿਹੜੇ ਨਵੇਂ ਜਿਹੜੇ ਉਹਦੀ ਲਪੇਟ ਵਿੱਚ ਆ ਸਕਦੇ?
ਬਿਲਕੁਲ ਜੀ, ਧੂੰਆਂ ਕਿਸੇ ਵੀ ਤਰੀਕੇ ਦਾ ਹੋ ਸਕਦਾ, ਪਟਾਕਿਆਂ ਦਾ ਧੂੰਆਂ ਹੋ ਸਕਦਾ, ਪਰਾਲੀ ਦਾ ਧੂੰਆਂ ਹੋ ਸਕਦਾ। ਉਹ ਸਾਰਾ ਜਿਹੜਾ ਧੂੰਆਂ ਹੈ ਉਹ ਕਿਸੇ ਨਾ ਕਿਸੇ ਰੂਪ ਵਿੱਚ ਮਰੀਜ਼ ਨੂੰ ਨੁਕਸਾਨ ਹੀ ਪਹੁੰਚਾਉਂਦਾ ਹੈ ਅਤੇ ਜ਼ਿਆਦਾ ਗੰਭੀਰ ਧੂੰਏਂ ਦੇ ਲਪੇਟ ਵਿੱਚ ਆਉਣ ਨਾਲ ਮਰੀਜ਼ ਦੀ ਜਾਨ ਵੀ ਜਾ ਸਕਦੀ ਹੈ।
ਡਾਕਟਰ ਸਾਹਿਬ, ਜਿਵੇਂ ਮਤਲਬ ਸ਼ਹਿਰ ਦੇ ਵਿੱਚ ਅਕਸਰ ਸਫਾਈ ਕਰਮਚਾਰੀ ਲੱਗੇ ਹੁੰਦੇ, ਉਹਨਾਂ ਵੱਲੋਂ ਕੁਝ ਤਾਂ ਜਿਹੜੀਆਂ ਮਤਲਬ ਹੁੰਦੀ ਸ਼ਹਿਰ ਦੀ ਸਫਾਈ ਉਹ ਬਾਹਰ ਲਾ ਜਾਂਦੇ, ਕਿਵੇਂ ਬਾਜ਼ਾਰਾਂ ਦੇ ਵਿੱਚ ਹੀ ਉਸ ਨੂੰ ਜਿਹੜਾ ਲਪੇਟ ਅੱਗ ਲਗਾ ਕੇ ਅਗਨੀ ਭੇਟ ਕਰ ਦਿੰਦੇ, ਉਹਦਾ ਧੂੰਆਂ ਕਿੰਨਾ ਮਰੀਜ਼ਾਂ ਨੂੰ ਇਫੈਕਟ ਕਰਦਾ?
ਦੇਖੋ ਜੀ, ਧੂੰਆਂ ਤਾਂ ਕਿਸੇ ਵੀ, ਚਾਹੇ ਉਹ ਮਰੀਜ਼ ਹੈ ਚਾਹੇ ਨੋਰਮਲ ਇਨਸਾਨ ਹੈ, ਜ਼ਿਆਦਾ ਧੂੰਆਂ ਅੰਦਰ ਜਾਏਗਾ ਤਾਂ ਨੁਕਸਾਨ ਕਰੇਗਾ ਹੀ। ਖਾਸ ਕਰਕੇ ਜਿਹੜੇ ਸਾਹ ਦੇ ਮਰੀਜ਼ ਹੁੰਦੇ ਨੇ, ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਕਿ ਇਸ ਦਿਨ ਬਾਹਰ ਨਾ ਜਾਣ, ਜਿਵੇਂ ਮਾਸਕ ਲਗਾ ਕੇ ਰੱਖਣ ਅਤੇ ਇਹਦੇ ਨਾਲ ਜਿਵੇਂ ਦਮੇ ਦੇ ਰੋਗੀਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਦਮੇ ਦਾ ਅਟੈਕ ਵੀ ਆ ਸਕਦਾ। ਇਸ ਕਰਕੇ ਧੂੰਏਂ ਤੋਂ ਦੂਰ ਹੀ ਰਹਿਣਾ ਚਾਹੀਦਾ।
ਜਿਵੇਂ ਡਾਕਟਰ ਸਾਹਿਬ, ਲਿਫਾਫੇ ਹੋ ਗਏ ਜਾਂ ਕੋਈ ਪਲਾਸਟਿਕ ਹੋ ਗਈ, ਇਹਦਾ ਧੂੰਆਂ ਜਿਹੜਾ ਬਹੁਤ ਹੀ ਜ਼ਿਆਦਾ ਖਤਰਨਾਕ ਜਿਹੜਾ ਸਾਬਤ ਹੁੰਦਾ।
ਬਿਲਕੁਲ ਜੀ, ਇਹਨਾਂ ਦਾ ਧੂੰਆਂ ਵੀ ਬਹੁਤ ਖਤਰਨਾਕ ਹੈ ਅਤੇ ਇਹ ਕੋਈ ਵੀ ਧੂੰਆਂ ਹੈ ਕਿਸੇ ਵੀ ਪ੍ਰਕਾਰ ਦਾ ਹੈ, ਜਦੋਂ ਅੰਦਰ ਜਾਏਗਾ ਤਾਂ ਉਹ ਨੁਕਸਾਨ ਹੀ ਪਹੁੰਚਾਏਗਾ ਅਤੇ ਇਹਦਾ ਸਰੀਰ 'ਤੇ ਹੋਰ ਵੀ ਬਹੁਤ ਮਾੜੇ ਪ੍ਰਭਾਵ ਪੈਂਦੇ ਨੇ।
ਜਿਹੜਾ ਡਾਕਟਰ ਸਾਹਿਬ ਹੁਣ ਪਟਾਕਿਆਂ ਨੂੰ ਲੈ ਕੇ, ਆਤਿਸ਼ਬਾਜ਼ੀ ਨੂੰ ਲੈ ਕੇ, ਇਹ ਛੋਟੇ ਬੱਚਿਆਂ ਦੇ ਕਾਫੀ ਜਿਹੜਾ ਇਹਨਾਂ ਕਰਨਾ ਵਾ, ਇਹ ਵੀ ਲਪੇਟ ਦੇ ਵਿੱਚ ਆ ਸਕਦੇ ਨੇ। ਡਾਕਟਰ ਸਾਹਿਬ, ਇਹ ਕਿਹੜੇ ਕਿਹੜੇ ਜਾਣੀ ਕਿ ਅਲਰਜੀ ਦੇ ਮਰੀਜ਼ ਵੀ ਹੋ ਸਕਦੇ, ਬਣ ਸਕਦੇ ਨੇ, ਜਾਂ ਹੋਰ ਅੱਖਾਂ ਨੂੰ ਜਾਂ ਕਿਹੜੇ ਕਿਹੜੇ ਗਲੇ ਨੂੰ ਕਿਸ ਚੀਜ਼ ਨੂੰ ਪ੍ਰਭਾਵ?
ਬਿਲਕੁਲ ਜੀ, ਸਾਹ ਦੇ ਰੋਗੀਆਂ ਨੂੰ ਤਾਂ ਧਿਆਨ ਰੱਖਣਾ ਹੀ ਚਾਹੀਦਾ, ਖਾਸ ਕਰਕੇ ਬੱਚਿਆਂ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਬੱਚਿਆਂ ਦੇ ਵਿੱਚ ਬਰਨ ਇੰਜਰੀ ਬਹੁਤ ਹੁੰਦੀਆਂ ਨੇ ਇਸ ਟਾਈਮ, ਕਿ ਹੱਥ ਸੜ ਗਿਆ ਜੀ, ਜਾਂ ਅੱਖਾਂ ਦਾ ਵੀ ਧਿਆਨ ਰੱਖਣਾ ਚਾਹੀਦਾ, ਅੱਖਾਂ ਵਿੱਚ ਵੀ ਅੱਗ ਜਾ ਸਕਦੀ ਹੈ ਜਾਂ ਧੂੰਆਂ ਅੱਖਾਂ ਵਿੱਚ ਜਾਏਗਾ ਤਾਂ ਉਹ ਅੱਖ ਨੂੰ ਵੀ ਪ੍ਰਭਾਵਿਤ ਕਰ ਸਕਦਾ। ਖਾਸ ਕਰਕੇ ਬੱਚਿਆਂ ਨੂੰ ਪਟਾਕਿਆਂ ਤੋਂ ਦੂਰ ਹੀ ਰਹਿਣਾ ਚਾਹੀਦਾ, ਖਾਸ ਕਰਕੇ ਜਿਹੜੇ ਵੱਡੇ ਪਟਾਕੇ ਹੁੰਦੇ।